ਪੰਜਾਬ ਸਰਕਾਰ ਵੱਲੋਂ ਨਸ਼ਿਆਂ ਦੇ ਖਿਲਾਫ ਜਿਹੜਾ ਯੁੱਧ ਹੈ, ਉਹ ਚੱਲ ਰਿਹਾ ਹੈ ਔਰ ਇਹਦੇ ਵਿੱਚ ਮਾਨਯੋਗ ਡੀਜੀਪੀ ਪੰਜਾਬ ਜੀ ਦੇ ਦਿਸ਼ਾ ਨਿਰਦੇਸ਼ ਹੇਠ ਔਰ ਸ਼੍ਰੀ ਗੌਰਵ ਤੂਰਾ ਐਸਐਸਪੀ ਕਪੂਰਥਲਾ ਦੀ ਰਹਿਨੁਮਾਈ ਹੇਠ ਅੱਜ ਕੈਸੋ ਆਪਰੇਸ਼ਨ ਜਿਹੜਾ ਸਾਰੇ ਕਪੂਰਥਲੇ ਜ਼ਿਲ੍ਹੇ ਦੇ ਵਿੱਚ ਚੱਲ ਰਿਹਾ ਹੈਗਾ ਸਾਡਾ। ਇਹਦੇ ਵਿੱਚ 3 ਐਸਪੀ ਹੈ, 7 ਡੀਐਸਪੀ ਹੈ ਔਰ 600 ਦੇ ਕਰੀਬ ਸਾਡੀਆਂ ਪੁਲਿਸ ਜਿਹੜੀ ਹੈਗੀ ਆ ਓਆਰ, ਉਹ ਕੰਮ ਕਰ ਰਹੇ ਨੇ ਸਾਰੇ। ਸਾਡੇ 16 ਜਿਹੜੇ ਹੌਟ ਸਪੌਟ ਹੈਗੇ ਆ ਜ਼ਿਲ੍ਹੇ ਦੇ, ਜਿਨ੍ਹਾਂ ਤੇ ਅਸੀਂ ਵਰਕ ਕਰ ਰਹੇ ਹਾਂ, ਜਿੱਥੋਂ ਸਾਨੂੰ ਸ਼ਿਕਾਇਤ ਹੈਗੀ ਵੀ ਨਸ਼ਾ ਇੱਥੇ ਵਿਕਦਾ ਹੈਗਾ, ਉਹ 'ਤੇ ਅਸੀਂ ਅੱਜ ਸਾਰੀਆਂ ਪਾਰਟੀਆਂ ਲਾ ਕੇ ਸਰਚ ਆਪਰੇਸ਼ਨ ਜਿਹੜਾ ਉਹ ਜ਼ਿਲ੍ਹੇ ਵਿੱਚ ਕਰ ਰਹੇ ਹੈਗੇ। ਔਰ ਇਹਦੇ ਵਿੱਚ ਅਸੀਂ ਕੋਈ 15 ਦੇ ਕਰੀਬ ਜਿਹੜੇ ਹੈਗੇ ਆ ਬੰਦੇ ਅਸੀਂ ਰਾਉਂਡ ਅਪ ਕੀਤੇ ਆ, ਉਹਨਾਂ ਦੀ ਪੁੱਛਗਿੱਛ ਅਸੀਂ ਕਰ ਰਹੇ ਹਾਂ। ਔਰ ਇਸ ਤੋਂ ਇਲਾਵਾ ਅਸੀਂ ਜਦੋਂ ਤੋਂ ਇਹ ਜਿਹੜਾ ਨਸ਼ਿਆਂ ਦੇ ਖਿਲਾਫ ਯੁੱਧ ਚੱਲ ਰਿਹਾ ਹੈਗਾ 1 ਤਰੀਕ ਤੋਂ, 1 ਮਾਰਚ ਤੋਂ, ਉਹਦੇ ਵਿੱਚ ਤਕਰੀਬਨ 136 ਐਫਆਈਆਰ ਜਿਹੜੀਆਂ ਹੈਗੀਆਂ ਉਹ ਜ਼ਿਲ੍ਹੇ ਦੇ ਵਿੱਚ ਰਜਿਸਟਰ ਕਰ ਚੁੱਕੇ ਹਾਂ ਹੁਣ ਤੱਕ ਔਰ 190 ਦੇ ਕਰੀਬ ਜਿਹੜੇ ਵਿਅਕਤੀ ਆ ਅਸੀਂ ਉਹ ਹੁਣ ਤੱਕ ਅਸੀਂ ਅਰੈਸਟ ਕੀਤੇ ਆ ਔਰ 1.5 ਕਿਲੋ ਜਿਹੜੀ ਹੈਰੋਇਨ ਹੈ ਅਸੀਂ ਉਹ ਅਰੈਸਟ ਜਿਹੜੀ ਰਿਕਵਰ ਕੀਤੀ ਹੈਗੀ ਆ, 1 ਕਿਲੋ ਦੇ ਕਰੀਬ ਜਿਹੜੀ ਆ ਉਹ ਅਫੀਮ ਕੀਤੀ ਹੈਗੀ ਆ। ਇਸ ਤੋਂ ਇਲਾਵਾ ਕਾਫੀ ਭਾਰੀ ਮਾਤਰਾ ਵਿੱਚ ਜਿਹੜੀਆਂ ਹੋਰ ਡਰੱਗ ਹੈਗੀਆਂ, ਜਿਵੇਂ ਟੈਬਲੇਟਸ ਵਗੈਰਾ ਹੈਗੀਆਂ, ਗੋਲੀਆਂ ਵਗੈਰਾ, ਕੈਪਸੂਲ ਹੈਗੇ ਆ, ਉਹ ਵੀ ਅਸੀਂ ਫੜੇ ਆ। ਔਰ ਡਰੱਗ ਇੰਸਪੈਕਟਰ ਦੀ ਸਹਾਇਤਾ ਦੇ ਨਾਲ ਜਿਹੜੀਆਂ ਡਰੱਗ ਵਾਲੀਆਂ ਸਾਡੀਆਂ ਸ਼ਾਪਸ ਹੈਗੀਆਂ, ਉਹਨੂੰ ਅਸੀਂ ਚੈਕਿੰਗ ਕਰਵਾ ਰਹੇ ਹਾਂ। ਪਿੱਛੇ ਜਿਹੇ ਭੁਲੱਥ ਵੀ ਅਸੀਂ ਕੇਸ ਰਜਿਸਟਰ ਕੀਤਾ ਹੈਗਾ ਇਹਦੇ ਸੰਬੰਧ ਵਿੱਚ ਇੱਕ ਕੈਮਿਸਟ ਦੇ ਖਿਲਾਫ ਔਰ ਪਰਸੋਂ ਵੀ ਅਸੀਂ ਸ਼ਹਿਰ ਦੇ ਵਿੱਚ ਚੈਕਿੰਗ ਕਰਾਈ ਸੀਗੀ ਡਰੱਗ ਇੰਸਪੈਕਟਰ ਦੀ ਸਹਾਇਤਾ ਦੇ ਨਾਲ। ਉੱਥੇ ਵੀ ਕੁਝ ਜਿਹੜੀਆਂ ਕਮੀਆਂ ਉਹ ਪਾਈਆਂ ਗਈਆਂ ਹੈਗੀਆਂ, ਉਹ ਲਾਇਸੈਂਸਿੰਗ ਅਥਾਰਟੀ ਨੂੰ ਅਸੀਂ ਲਿਖ ਕੇ ਭੇਜਿਆ ਹੈ। ਔਰ ਸਾਡੀ ਇਹੋ ਹੀ ਜ਼ਿਲ੍ਹਾ ਪੁਲਿਸ ਵੱਲੋਂ ਤਾੜਨਾ ਹੈਗੀ ਆ, ਸਾਰੇ ਜਿਹੜੇ ਨਸ਼ੇ ਦਾ ਕੰਮ ਕਰਨ ਵਾਲੇ ਆ ਉਹ ਨਸ਼ੇ ਦਾ ਕੰਮ ਇਹ ਛੱਡ ਜਾਣ, ਕਿਉਂਕਿ ਇਹ ਬਹੁਤ ਭਾਰੀ ਹੈ ਪੈਣ ਵਾਲਾ ਇਹਨਾਂ ਤੇ। ਔਰ ਅਸੀਂ ਇਹਨਾਂ ਦੀਆਂ ਜਿਹੜੀਆਂ ਬਿਲਡਿੰਗਸ ਹੈਗੀਆਂ ਜਾਂ ਇਲੀਗਲ ਇਹਨਾਂ ਨੇ ਕੰਸਟਰਕਸ਼ਨ ਕੀਤੀ ਹੈਗੀ ਆ, ਉਹਨਾਂ ਦੀ ਵੀ ਸਾਡੀ ਵੈਰੀਫਿਕੇਸ਼ਨ ਪੂਰੀ ਹੋ ਗਈ ਹੈ ਔਰ ਉਹਨਾਂ ਤੇ ਵੀ ਜਲਦੀ ਅਸੀਂ ਜਿਹੜਾ ਹੈਗਾ ਉਹ ਅਗਲਾ ਜਿਹੜਾ ਸਟੈਪ ਹੈਗਾ ਪੀਲੇ ਪੰਜੇ ਵਾਲਾ, ਉਹ ਸ਼ੁਰੂ ਕਰਾਂਗੇ।
ਸਰ, ਇਹਦੇ ਵਿੱਚ ਜਿੱਦਾਂ ਤੁਸੀਂ ਦੱਸਿਆ ਕਿ ਕਾਫੀ ਸਾਰੇ ਲੋਕਾਂ ਨੂੰ ਫੜਿਆ ਗਿਆ ਹੈ, ਤਾਂ ਇਹ ਪਹਿਲਾਂ ਵੀ ਡਰੱਗ ਦਾ ਕੰਮ ਕਰਦੇ ਹੋਣੇ। ਕੀ ਇਸ ਵਾਰ ਜਿਹੜੀ ਐਫਆਈਆਰ ਹੈ ਜਾਂ ਕਾਨੂੰਨੀ ਪ੍ਰਕਿਰਿਆ ਨੂੰ ਸਖਤ ਕੀਤਾ ਜਾ ਰਿਹਾ ਕਿ ਕੋਈ ਆਸਾਨੀ ਨਾਲ ਜ਼ਮਾਨਤ ਨਾ ਮਿਲਣ ਔਰ ਫਿਰ ਆ ਕੇ ਇਨਵੋਲਵ ਹੋ ਜਾਂਦੇ ਨੇ?
ਯੈਸ, ਇਹਦੇ ਵਿੱਚ ਇੱਕ 111 ਸਾਡਾ ਬੀਐਨਐਸ ਹੈਗਾ, ਜਿਹੜੀ ਨਵੀਂ ਆਈ ਹੈਗੀ ਆ ਲਾ, ਉਹਦੇ ਤਹਿਤ ਅਸੀਂ ਇਹਨਾਂ ਤੇ ਕੇਸ ਰਜਿਸਟਰ ਕੀਤੇ ਹੈਗੇ ਆ। ਉਹਦੇ ਵਿੱਚ ਜ਼ਮਾਨਤ ਜਿਹੜੀ ਆ ਸੌਖੇ ਤਰੀਕੇ ਨਾਲ ਨਹੀਂ ਹੁੰਦੀ, ਉਹਦੇ ਵਿੱਚ ਕਾਫੀ ਟਾਈਮ ਜਿਹੜਾ ਹੈਗਾ ਇਹਨਾਂ ਨੂੰ ਲੈਣਾ ਪੈਂਦਾ।
ਸਰ, ਜਿਹੜੇ ਨਸ਼ਿਆਂ ਦੇ ਆਪਾਂ ਫੜ ਰਹੇ ਹਾਂ ਜਾਂ ਜਿਹੜੇ ਐਡਿਕਟ ਹੈਗੇ ਆ, ਉਹਨਾਂ ਦੇ ਰੀਹੈਬਿਲਿਟੇਸ਼ਨ ਦੀ ਕੀ ਯਤਨ ਕੀਤੇ ਜਾ ਰਹੇ?
ਇਹਦੇ ਵਿੱਚ ਜਿੱਦਾਂ ਸਾਡੇ ਇੱਥੇ ਡੀ ਐਡਿਕਸ਼ਨ ਸੈਂਟਰ ਹੈਗੇ ਆ, ਜ਼ਿਲ੍ਹੇ ਦੇ ਵਿੱਚ ਚਾਰ ਹੈਗੇ ਆ, ਆਪਣੇ ਕਪੂਰਥਲੇ ਦੇ ਵਿੱਚ ਵੀ ਦੋ ਹੈਗੇ ਹੈਗੇ ਆ। ਉਹਦੇ ਵਿੱਚ ਅਸੀਂ ਮੋਟੀਵੇਟ ਕਰ ਰਹੇ ਹਾਂ ਕਿ ਜਿਹੜੇ ਯੂਥ ਹੈਗੇ ਆ, ਜਿਹੜੇ ਇਹਦੇ ਵਿੱਚ ਇੰਡਲਜ ਹੋ ਚੁੱਕੇ ਹੈਗੇ ਆ, ਉਹਨਾਂ ਨੂੰ ਲੈ ਕੇ ਇੱਥੇ ਦਾਖਲ ਕਰਾ ਰਹੇ ਹੈਗੇ ਆ। ਔਰ ਉਸ ਤੋਂ ਇਲਾਵਾ ਜਿਹੜਾ ਬੰਦਾ ਛੱਡਣਾ ਚਾਹੁੰਦਾ ਹੈਗਾ, ਉਹਦੀ ਅਸੀਂ ਮਦਦ ਕਰਦੇ ਹੈਗੇ ਆ, ਉਹਨੂੰ ਲਿਆ ਕੇ ਇੱਥੇ ਦਾਖਲ ਕਰਾਉਂਦੇ ਹੈਗੇ ਆ। ਇੱਕ 64 ਏ ਇੱਕ NDPS act ਹੈਗਾ, ਉਹਦੇ ਤਹਿਤ ਵੀ ਅਸੀਂ ਕਾਫੀ ਜਿਹੜੇ ਬੰਦੇ ਛੱਡਣਾ ਚਾਹੁੰਦੇ ਹੈਗੇ, ਉਹਨੂੰ ਮੁੱਖ ਧਾਰਾ ਵਿੱਚ ਆਉਣਾ ਚਾਹੁੰਦੇ ਹੈਗੇ ਆ, ਉਹ ਜੱਜੀ ਸਾਹਿਬਾਨ ਨਾਲ ਉਹਨਾਂ ਤੋਂ ਐਪਲੀਕੇਸ਼ਨ ਮੂਵ ਕਰਕੇ ਉਹਨਾਂ ਨੂੰ ਵੀ ਅਸੀਂ ਮੁੱਖ ਧਾਰਾ ਵਿੱਚ ਲੈ ਕੇ ਆ ਰਹੇ ਹਾਂ ਔਰ ਸਾਰੇ ਜ਼ਿਲ੍ਹੇ 'ਚ ਇੱਥੇ ਵੀ ਕਾਫੀ ਅਸੀਂ ਵਰਕ ਜਿਹੜਾ ਉਹ ਕਰ ਰਹੇ ਹਾਂ। Thank
ਇਹ ਅਕਸਰ ਸਰ ਆਖਰੀ ਸਵਾਲ ਹੈ, ਦੇਖਿਆ ਜਾਂਦਾ ਕਿ ਜਦੋਂ ਇਹ ਡਰੱਗ ਦੇ ਵਿੱਚ ਲੋਕ ਇਨਵੋਲਵ ਹੁੰਦੇ, ਉਹਨਾਂ ਦੀ ਫੈਮਿਲੀਜ਼ ਵੀ ਇਨਵੋਲਵ ਹੋ ਜਾਂਦੀਆਂ ਨੇ, ਛੋਟੇ ਬੱਚੇ ਔਰ ਲੇਡੀਜ਼ ਵੀ ਇਨਵੋਲਵ ਹੋ ਜਾਂਦੀਆਂ ਨੇ, ਕਿ ਉਹਨਾਂ ਨੂੰ ਇਸ ਧੰਦੇ ਤੋਂ ਦੂਰ ਕਰਨ ਲਈ, ਕਿਉਂਕਿ ਇੱਕ ਨੂੰ ਤਾਂ ਪਨਿਸ਼ਮੈਂਟ ਮਿਲ ਜਾਂਦੀ ਹੈ, ਸਫਰ ਫੈਮਿਲੀ ਕਰਦੀ ਹੈ, ਕੁਝ ਪੁਲਿਸ ਵੱਲੋਂ ਵੀ ਪ੍ਰਯਾਸ ਕੀਤੇ ਜਾ ਰਹੇ ਨੇ ਕੋਈ ਸੋਸ਼ਲ ਲਈ?
you ਜੀ। ਹਾਂ, ਅਸੀਂ ਇਹਦੇ ਸੰਬੰਧ ਵਿੱਚ ਜਿਹੜੀਆਂ ਸਾਡੀਆਂ ਮੀਟਿੰਗਸ ਹੈਗੀਆਂ ਡੋਰ ਟੂ ਡੋਰ, ਅਸੀਂ ਉਹਨਾਂ ਵੀ ਕਰਦੇ ਹਾਂ, ਅਸੀਂ ਮੁਹੱਲੇ ਲੈਵਲ 'ਤੇ ਵੀ ਕਰਦੇ ਹਾਂ। ਉਹਨਾਂ ਨੂੰ ਇਹਨਾਂ ਦੇ ਮਾੜੇ ਪ੍ਰਭਾਵਾਂ ਤੋਂ ਅਸੀਂ ਜਾਣੂ ਕਰਾਉਂਦੇ ਹਾਂ ਕਿ ਵੀ ਇਸ ਕੰਮ ਵਿੱਚ ਇੰਡਲਜ ਨਾ ਹੋਣ। ਤਾਂ ਪਿੱਛੇ ਜਿਹੇ ਹੁਣ ਅਸੀਂ ਇੱਕ NDPS ਦਾ ਕੇਸ ਰਜਿਸਟਰ ਕੀਤਾ, 250 ਗ੍ਰਾਮ ਜਿਹੜੀ ਹੈ ਨਸ਼ਾ ਉਹ ਤੋਂ ਬਰਾਮਦ ਕੀਤਾ ਸੀ ਹੈਰੋਇਨ, ਔਰ ਉਹ ਬੰਦਾ ਉਹਦਾ ਜਿਹੜਾ ਫੈਮਿਲੀ ਮੈਂਬਰ ਸੀ, ਉਹ ਜੇਲ੍ਹ ਵਿੱਚੋਂ ਚਲਾ ਰਿਹਾ ਸੀ ਤੇ ਉਹ ਵੀ ਅਸੀਂ ਉਹਨੂੰ ਵੀ ਰਾਉਂਡ ਅਪ ਕੀਤਾ ਹੈਗਾ, ਉਹਨੂੰ ਜੇਲ੍ਹ ਵਿੱਚੋਂ ਵੀ ਲੈ ਕੇ ਆਏ ਹਾਂ, ਉਹ ਤੋਂ ਵੀ ਕੋਸ਼ਿਸ਼ ਕੀਤੀ।
ਜੇਲ੍ਹ ਦੇ ਨੈਕਸਸ ਨੂੰ ਵੀ ਬ੍ਰੇਕ ਕਰ ਰਹੇ ਹੋ?
ਹਾਂ, ਜੇਲ੍ਹ ਵਿੱਚ ਜਿਹੜਾ ਬੰਦਾ ਸਾਡੇ ਨੋਟਿਸ ਵਿੱਚ ਆਇਆ ਸੀ, ਉਹਨੂੰ ਲੈ ਕੇ ਆਏ ਹਾਂ ਅਸੀਂ, ਉਹ ਤੋਂ ਕੋਸ਼ਿਸ਼ ਕਰ ਰਹੇ ਹਾਂ।
ਠੀਕ, thank you.
Thank you.